ਲੁਧਿਆਣਾ ਦੇ ਵਿੱਚ 108 ਐਂਬੂਲੈਂਸ ਕਰਮਚਾਰੀਆਂ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ। ਇਹ ਮੀਟਿੰਗ ਮਨਪ੍ਰੀਤ ਸਿੰਘ ਨਿੱਜਰ ਦੀ ਅਗਵਾਈ ਹੇਠ ਕੀਤੀ ਗਈ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਨਿੱਜਰ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਕਾਫੀ ਸਮੇਂ ਤੋਂ ਸਰਕਾਰ ਦੇ ਅੱਗੇ ਰੱਖੀਆਂ ਹੋਈਆਂ ਨੇ, ਪਰ ਹੁਣ ਤੱਕ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਦੇ ਉੱਤੇ ਕੋਈ ਫੈਸਲਾ ਨਹੀਂ ਲਿਆ। ਮਨਪ੍ਰੀਤ ਸਿੰਘ ਨਿੱਜਰ ਨੇ ਦੱਸਿਆ ਕਿ ਉਹ ਚਾਹੁੰਦੇ ਨੇ ਕਿ ਸਰਕਾਰ ਉਹਨਾਂ ਦੇ ਸੈਲਰੀ ਦੇ ਮੁੱਦੇ ਦੇ ਉੱਤੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰੇ ਅਤੇ ਉਹਨਾਂ ਦੀਆਂ ਡਿਊਟੀਆਂ ਹਰਿਆਣਾ ਪੈਟਰਨ ਦੇ ਉੱਤੇ ਨਿਰਧਾਰਤ ਕੀਤੀਆਂ ਜਾਣ।
ਤੇ ਐਸੋਸੀਏਸ਼ਨ ਕਿਹੜੀ ਆਪਣੀ?
ਮੇਰਾ ਨਾਮ ਮਨਪ੍ਰੀਤ ਨਿੱਜਰ, 108 ਐਂਬੂਲੈਂਸ ਯੂਨੀਅਨ ਪੰਜਾਬ ਪ੍ਰਧਾਨ। ਅੱਜ ਅਸੀਂ ਮੁਲਾਜ਼ਮਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਸੰਬੰਧ ਦੇ ਵਿੱਚ ਲੁਧਿਆਣੇ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਗੂ ਪਹੁੰਚੇ ਨੇ, ਜਿਸ ਦੇ ਵਿੱਚ ਜੋ ਕੰਪਨੀ ਸਾਡੇ ਮੁਲਾਜ਼ਮਾਂ ਨਾਲ ਨਜਾਇਜ਼ ਧੱਕੇਸ਼ਾਹੀਆਂ ਕਰ ਰਹੀ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਵਿਚਾਰ ਵਟਾਂਦਰੇ ਕੀਤੀ ਹੈ। ਜਿਵੇਂ ਕਿ ਇੱਕ ਐਂਬੂਲੈਂਸ ਦੇ ਉੱਪਰ ਸਾਡੇ ਸਟਾਫ ਕੰਮ ਕਰ ਰਿਹਾ ਤਾਂ ਇੱਕ ਦੀ ਸੈਲਰੀ ਵੱਧ ਹੁੰਦੀ ਹੈ, ਦੂਸਰੇ ਦੀ ਸੈਲਰੀ ਘੱਟ ਹੁੰਦੀ ਹੈ। ਕੰਪਨੀ ਸਾਡੇ ਹੀ ਮੁਲਾਜ਼ਮਾਂ ਦੇ ਨਾਲ ਵਿਤਕਰਾ ਕਰ ਰਹੀ ਹੈ, ਠੀਕ ਹੈ। ਫਾਰ ਐਗਜ਼ਾਮਪਲ, ਇੱਕ ਮੁਲਾਜ਼ਮ ਦੀ ਤਨਖਾਹ 15,000 ਰੁਪਏ ਆ ਰਹੀ ਹੈ ਤਾਂ ਦੂਸਰੇ ਦੀ ਮੁਲਾਜ਼ਮ ਦੀ ਤਨਖਾਹ 14,000 ਰੁਪਏ ਆ ਰਹੀ ਆ। ਹਾਲਾਂਕਿ ਡਿਊਟੀਆਂ ਬਰਾਬਰ ਹੁੰਦੀਆਂ ਨੇ, ਬਰਾਬਰ ਕੰਮ ਕੀਤਾ ਹੁੰਦਾ ਆ। ਇਸ ਤਰ੍ਹਾਂ ਦਾ ਵਿਤਕਰਾ ਕਰਕੇ ਕੰਪਨੀ ਲੱਖਾਂ ਰੁਪਇਆ ਬਚਾ ਰਹੀ ਹੈ। ਦੂਜੇ ਨੰਬਰ ਤੇ ਕੰਪਨੀ ਸਾਡੇ ਮੁਲਾਜ਼ਮਾਂ ਨੂੰ ਚਾਰ ਛੁੱਟੀਆਂ ਮਹੀਨੇ ਦੇ ਵਿੱਚ ਹੁੰਦੀਆਂ ਨੇ, ਜੋ ਨਹੀਂ ਦੇ ਰਹੀ ਲਗਾਤਾਰ। ਕਿਸੇ ਨੂੰ ਤਿੰਨ ਛੁੱਟੀਆਂ ਦੇ ਰਹੀ ਹੈ, ਕਿਸੇ ਨੂੰ ਦੋ ਦੇ ਰਹੀ ਹੈ ਤੇ ਕਿਸੇ ਨੂੰ ਉਹ ਵੀ ਨਹੀਂ ਮਿਲਦੀਆਂ ਗੀਆਂ। ਉਹਦੇ ਵਿੱਚ ਵੀ ਕੰਪਨੀ ਸਾਡੇ ਕੋਲੋਂ ਲੱਖਾਂ ਰੁਪਇਆ ਲੁੱਟ ਰਹੀ ਹੈ।
ਡਿਊਟੀ ਟਾਈਮਿੰਗ ਕੀ ਹੈਗੀ ਹੈ ਤੇ ਕੀ ਮੰਗ ਕਰਦੇ ਹੋ?
ਡਿਊਟੀ ਟਾਈਮਿੰਗ ਕੱਲੀ 108 ਕੰਪਨੀ ਦੇ ਵਿੱਚ ਪੰਜਾਬ ਦੇ ਵਿੱਚ ਆ ਜਿਹੜੀ 12 ਘੰਟੇ ਚੱਲ ਰਹੀ ਹੈ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ 12 ਘੰਟੇ ਡਿਊਟੀ ਨਹੀਂ ਹੈਗੀ, 8 ਘੰਟੇ ਸਾਡੀ ਡਿਊਟੀ ਬਣਦੀ ਆ, ਜੋ ਕੰਪਨੀ ਸਾਡੇ ਕੋਲ ਧੱਕੇ ਨਾਲ 12 ਘੰਟੇ ਡਿਊਟੀ ਲੈ ਰਹੀ ਹੈ।
ਸਿਹਤ ਮੰਤਰੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਸਿਹਤ ਮੰਤਰੀ ਦੇ ਨਾਲ ਸਾਡੀ ਮੀਟਿੰਗ ਹੋਈ ਆ ਜੀ, ਮਾਨਯੋਗ ਮੁੱਖ ਮੰਤਰੀ ਦੇ ਨਾਲ ਸਾਡੀ ਮੀਟਿੰਗ ਹੋਈ ਆ। ਪੰਜਾਬ ਦੇ 92 ਐਮਐਲਏ ਨੂੰ ਅਸੀਂ ਮੰਗ ਪੱਤਰ ਦਿੱਤੇ ਆ, ਠੀਕ ਹੈ ਜੀ। ਹਰੇਕ ਡਿਸਟ੍ਰਿਕਟ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਆ ਆਪਣੀਆਂ ਮੁਸ਼ਕਲਾਂ ਦੇ ਸੰਬੰਧ ਦੇ ਵਿੱਚ, ਪਰ ਹਜੇ ਤੱਕ ਸਾਡਾ ਕਿਸੇ ਵੀ ਮੁਸ਼ਕਲ ਦਾ ਕੋਈ ਹੱਲ ਨਹੀਂ ਹੋਇਆ। ਮਾਨਯੋਗ ਸਿਹਤ ਮੰਤਰੀ ਤੇ ਮਾਨਯੋਗ ਮੁੱਖ ਮੰਤਰੀ ਨੇ ਸਾਨੂੰ ਭਰੋਸਾ ਦਿੱਤਾ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਜਲਦੀ ਇਹਨਾਂ ਮੰਗਾਂ ਦਾ ਹੱਲ ਕੀਤਾ ਜਾਵੇਗਾ। ਪਿੱਛੇ ਜਿਹੇ ਕੰਪਨੀ ਨੇ ਸਾਡੀਆਂ ਮੰਗਾਂ ਜਿਹੜੀਆਂ ਸੀਗੀਆਂ ਮੰਨੀਆਂ ਸੀਗੀਆਂ, ਪਰ ਉਸ ਸਮੇਂ ਐਸਡੀਐਮ ਸਾਹਿਬ ਦੇ ਸਾਹਮਣੇ ਕੰਪਨੀ ਨੇ ਮੰਗਾਂ ਮੰਨ ਲਈਆਂ, ਪਰ ਕੋਈ ਵੀ ਮੰਗ ਉਹਨਾਂ ਨੇ ਲਾਗੂ ਨਹੀਂ ਕੀਤੀ ਸਾਡੀ।
ਕਿਹੜੀ ਐਸੋਸੀਏਸ਼ਨ ਤੇ ਕੌਣ ਹੈ?
108 ਐਂਬੂਲੈਂਸ ਯੂਨੀਅਨ ਪੰਜਾਬ ਜੀ। ਤੁਹਾਨੂੰ ਪਹਿਲਾਂ ਹੀ ਆਪਣੇ ਪ੍ਰਧਾਨ ਸਾਹਿਬ ਨਿੱਜਰ ਸਾਹਿਬ ਨੇ ਮੁਸ਼ਕਲਾਂ ਦੱਸ ਦਿੱਤੀਆਂ। ਉਸ ਤੋਂ ਬਿਨਾਂ ਅਸੀਂ ਜੀ ਕਾਫੀ ਸਮੇਂ ਤੋਂ ਜਿਹੜਾ ਇਹ ਮੰਗ ਪੱਤਰ ਜਿੰਨੇ ਵੀ ਸਰਕਾਰ ਦੇ 92 ਐਮਐਲਏ ਆ, ਤਕਰੀਬਨ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਆ ਵੀ ਚਲੋ ਮਾਨ ਸਾਹਿਬ ਦਾ ਇਹ ਹੁਕਮ ਸੀਗਾ ਵੀ ਕੋਈ ਵੀ ਧਰਨਾ ਪ੍ਰਦਰਸ਼ਨ ਨਾ ਕੀਤਾ ਜਾਵੇ। ਇਹਦੇ ਮੱਦੇਨਜ਼ਰ ਸਾਨੂੰ ਇਸ ਤਰ੍ਹਾਂ ਸੀਗਾ ਵੀ ਅਸੀਂ ਗੱਲਬਾਤ ਠੰਡੇ ਤਰੀਕੇ ਨਾਲ ਜੋ ਵੀ ਹੈ ਸਾਡਾ ਕੋਈ ਮਸਲਾ ਹੱਲ ਹੋਵੇ, ਪਰ ਅੱਜ ਤਾਈਂ ਅਸੀਂ ਜਿੰਨੇ ਵੀ ਮੰਗ ਪੱਤਰ ਸਾਰੇ ਡਸਟਬਿਨ 'ਚ ਹੀ ਗਏ ਆ। ਮਾਨ ਸਾਹਿਬ ਨਾਲ ਜ਼ਰੂਰ ਸ਼ੁਰੂ 'ਚ ਮੁੱਖ ਮੰਤਰੀ ਸਾਹਿਬ ਨੇ ਆਪਣੇ 5 ਮਿੰਟ ਗੱਲ ਹੋਈ ਸੀ, ਉਹ ਕਹਿੰਦੇ ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੱਤਾ ਜਾਊਗਾ, ਪਰ ਥੋੜ੍ਹੀ ਵੇਟ ਕਰੋ। ਪਰ ਉਸੇ ਵੇਟ ਦੇ ਚੱਕਰ 'ਚ ਜੀ ਸਾਡੇ ਮੁਲਾਜ਼ਮ ਆਏ ਦਿਨ ਕੰਪਨੀ ਕੱਢ ਰਹੀ ਹੈ। ਤੀਜੇ ਦਿਨ ਕਿਸੇ ਇੱਕ ਆਪਣੇ ਪਿੱਛੇ ਮੁੰਡਾ ਖੜਾ ਜੀ, ਇਹਨੂੰ ਡੇਂਗੂ ਹੋ ਗਿਆ ਸੀਗਾ, ਮਤਲਬ ਡਾਕਟਰ ਨੇ ਵੀ ਇਹਨੂੰ ਰੈਸਟ ਕਰਨ ਲਈ ਕਿਹਾ, ਇਹਨੇ ਛੁੱਟੀ ਭਰੀ। ਉਸ ਤੋਂ ਬਾਅਦ ਜਦੋਂ ਦੁਬਾਰਾ ਡਿਊਟੀ ਤੇ ਆਉਣ ਲੱਗਿਆ ਤਾਂ ਇਹਨੂੰ ਟਰਮੀਨੇਟ ਕਰ ਦਿੱਤਾ ਗਿਆ। ਇਸ ਤਰ੍ਹਾਂ ਫਾਜ਼ਿਲਕਾ ਜ਼ਿਲ੍ਹੇ ਵਿੱਚ ਜੇ ਕੰਪਨੀ ਖਿਲਾਫ ਕੋਈ ਵੀ ਬੰਦਾ ਬੋਲਦਾ, ਪੰਜਾਬ 'ਚੋਂ ਕਿਸੇ ਤਿੰਨ ਬੰਦੇ ਉੱਥੋਂ ਟਰਮੀਨੇਟ ਕਰ ਦਿੱਤੇ ਗਏ, ਟਰਾਂਸਫਰ ਕਰ ਦਿੱਤੀ ਗਈ ਹੈ।
ਤੇ ਕੰਪਨੀ ਦਾ ਕੀ ਹੈ ਜੀ ਸਰ, ਅਸੀਂ ਕਾਫੀ ਟਾਈਮ ਤੋਂ ਸਾਡੀ ਤਨਖਾਹ ਜਿਹੜੀ 9 ਤੋਂ 10 ਹਜ਼ਾਰ ਰੁਪਈਆ ਸਾਡਾ ਆਏ ਦਿਨ, ਜਿਹੜੇ ਮਹੀਨੇ ਤੋਂ ਆ ਮੰਨ ਲਓ 26 ਦਿਨ ਡਿਊਟੀ ਕਰਦੇ ਆ, ਉਹ 30 30 ਡਿਊਟੀਆਂ ਲਈਆਂ ਜਾ ਰਹੀਆਂ। ਓਵਰ ਟਾਈਮ ਸਾਡਾ ਇੱਕ ਇੱਕ ਦੋ ਦੋ ਡਿਊਟੀਆਂ ਦਾ ਖਾ ਜਾਂਦੇ ਆ ਇਹ, ਜਿਹੜਾ ਤਕਰੀਬਨ ਮੰਥਲੀ 5 ਤੋਂ 6 ਲੱਖ ਰੁਪਈਆ। ਇਹਨਾਂ ਨੂੰ ਕਾਫੀ ਵਾਰ ਪਲੰਟੀ ਵੀ ਪੈ ਚੁੱਕੀ ਹੈ ਕੰਪਨੀ ਨੂੰ, ਪਰ ਸਰਕਾਰ ਪਤਾ ਨਹੀਂ ਹਲੇ ਨਵੀਂ ਬਣੀ ਆ ਤਾਂ ਇਸ ਚੱਕਰ 'ਚ ਆ, ਇਹਨਾਂ ਵੱਲ ਕੋਈ ਧਿਆਨ ਨਹੀਂ ਆ। ਪਿੱਛੇ ਜੇ 4 ਕੁ ਦਿਨ ਹੋਇਆ, ਪਹਿਲਾਂ ਤਾਂ ਸਿਹਤ ਮੰਤਰੀ ਸਾਹਿਬ ਨੇ ਇਹਨਾਂ ਦੀ ਰਿਪੋਰਟ ਮੰਗੀ ਸੀ ਵੀ ਗੱਡੀਆਂ ਐਂਬੂਲੈਂਸਾਂ ਕਿਹੜੀਆਂ ਚੱਲਦੀਆਂ ਤੇ ਮੈਨੂੰ ਪ੍ਰੋਪਰ ਰਿਪੋਰਟ ਚਾਹੀਦੀ ਹੈ। ਤੇ 4 ਦਿਨਾਂ ਬਾਅਦ ਇਹਨਾਂ ਨੇ ਕੋਈ ਸਨਮਾਨ ਪ੍ਰੋਗਰਾਮ ਰੱਖਿਆ, ਜਿਹ 'ਚ ਸਾਡੇ ਜਿਹੜੇ ਬੱਚੇ ਆ ਉਹਨਾਂ ਦੇ ਮਾਰਕਸ ਚੰਗੇ ਆਏ ਆ, ਉਹਨਾਂ ਨੂੰ ਸਨਮਾਨ ਕੀਤਾ। ਇਹ 11 ਸਾਲਾਂ 'ਚ ਪਹਿਲੀ ਵਾਰ ਹੋਇਆ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ 20 20 25 25 ਹਜ਼ਾਰ ਰੁਪਈਆ ਦਿੱਤਾ, ਕਿ ਅੱਗੇ ਤਾਂ ਸਾਡੇ ਬੱਚੇ ਆ ਜਿਹੜੇ ਉਹ ਕਦੇ ਉਹਨਾਂ ਦੇ 90% ਜਾਂ 95 ਇਹ ਆਏ ਨਹੀਂ ਸੀਗੇ, ਤੇ ਪਹਿਲੀ ਵਾਰੀ ਇਹ ਹੋਇਆ ਜੀ 11 ਸਾਲਾਂ ਦੇ ਵਿੱਚ। ਇਹਨਾਂ ਨੇ ਸਾਨੂੰ ਇੱਕ ਕੋਟ, ਇੱਕ ਬੂਟ ਵਗੈਰਾ ਦਿੱਤੇ ਆ, ਜਿਹੜੇ ਕਿ ਇਹਨਾਂ ਨੇ ਕਿਹਾ ਵੀ ਹੁਣ ਸਰਦੀ ਦਾ ਮੌਸਮ ਹੈ। ਕਿ 11 ਸਾਲਾਂ ਦੇ ਵਿੱਚ ਕਦੇ ਠੰਡ ਨਹੀਂ ਆਈ? ਇਹ ਸਿਰਫ ਸਰਕਾਰ ਤੋਂ ਡਰਦੇ, ਸਰਕਾਰਾਂ ਨਾਲ ਪਹਿਲਾਂ ਇਹਨਾਂ ਦੀ ਰਲੀ ਮਿਲੀ ਭੁਗਤ ਹੋਊਗੀ ਤਾਂਹੀਓ ਚੱਲੀ ਗਈ ਹੈ ਕੰਪਨੀ।
ਜਿਹੜੀ ਇਹ ਕੰਪਨੀ ਹੈਗੀ ਹੈ, ਇਹ ਕੰਪਨੀ ਅੰਡਰਟੇਕਿੰਗ ਗਵਰਨਮੈਂਟ ਦੇ ਚੱਲਦੀ ਹੈਗੀ ਹੈ ਜਾਂ ਕੋਈ ਪ੍ਰਾਈਵੇਟ ਸੈਕਟਰ ਚਲਾ ਰਿਹਾ ਹੈਗਾ?
ਜੀ। ਨਹੀਂ, ਗਵਰਨਮੈਂਟ ਦੇ।
ਕੰਪਨੀ ਪ੍ਰਾਈਵੇਟ ਚੱਲਦੇ, ਗਵਰਨਮੈਂਟ ਸੈਂਟਰ ਹੈ।
ਗਵਰਨਮੈਂਟ ਦੇ ਅੰਡਰ ਹੈ ਜੀ, ਚੱਲਦੀ ਹੈ, ਪਰ ਇਹ ਕੰਪਨੀ ਪ੍ਰਾਈਵੇਟ ਹੈ ਜੀ ਤੇ ਇਹਨੂੰ ਪੰਜਾਬ ਸਰਕਾਰ ਹੀ ਠੇਕਾ ਦਿੰਦੇ ਜੀ ਆਏ ਸਾਲ। ਅੱਗੇ ਕੰਪਨੀ ਕਈ ਸਟੇਟਾਂ 'ਚੋਂ ਬਲੈਕ ਲਿਸਟ ਵੀ ਆ ਪਹਿਲਾਂ, ਪਰ ਇਹਨੂੰ ਪੰਜਾਬ 'ਚ ਰੈਗੂਲਰ ਇਹ ਕਈ ਸਾਲਾਂ ਤੋਂ, 11 ਸਾਲਾਂ ਤੋਂ ਠੇਕਾ ਇਹਦਾ ਕੰਪਨੀ ਦਾ ਚੱਲ ਰਿਹਾ ਜੀ। ਜਿਹੜੀ ਸਾਡੀ ਉਹ 9 ਤੋਂ 10 ਹਜ਼ਾਰ ਰੁਪਈਆ, ਘੱਟੋ ਘੱਟ ਸਾਡੀ ਸੈਲਰੀ ਆ ਜਿਹੜੀ 25 ਤੋਂ 30 ਹਜ਼ਾਰ ਰੁਪਈਆ ਕੀਤੀ ਜਾਵੇ, ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਹੈ ਜੀ। ਹਰਿਆਣਾ ਦੇ ਵਿੱਚ ਸੇਮ ਹੀ ਐਂਬੂਲੈਂਸ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਸੈਲਰੀ ਉਹ 'ਚ 25 ਤੋਂ 30 ਹਜ਼ਾਰ ਰੁਪਈਆ। ਸਾਨੂੰ ਗੌਰਮੈਂਟ ਦੇ ਅੰਡਰ ਕੀਤਾ ਹੋਵੇ, ਡਿਊਟੀ ਸਾਡੀ 8 ਘੰਟੇ ਕੀਤੀ ਜਾਵੇ ਤੇ ਅਸੀਂ ਜਿਹੜੇ ਟਰਮੀਨੇਟ ਸਾਡੇ ਮੁਲਾਜ਼ਮ ਹੈ ਉਹ ਬਹਾਲ ਕੀਤੇ ਜਾਣ। ਟਰਮੀਨੇਸ਼ਨਾਂ ਜਿਹੜੀਆਂ ਜਾਂ ਇਹ ਨਜਾਇਜ਼ ਟਰਾਂਸਫਰਾਂ ਕਰਦੀ ਹੈ, ਆਉਣ ਵਾਲੇ ਦਿਨਾਂ 'ਚ ਜੇ ਕੰਪਨੀ ਨੇ ਨਾ ਇਹ ਫੈਸਲੇ ਵਾਪਸ ਲਏ ਤਾਂ ਅਸੀਂ ਸੰਘਰਸ਼ ਹੈ ਜਿਹੜਾ ਉਹ ਤਿੱਖਾ ਕਰਾਂਗੇ ਜੀ।
ਲੁਧਿਆਣਾ ਤੋਂ live tej channel ਦੇ ਲਈ ਅਜੇ ਪਾਵਾ ਦੀ ਵਿਸ਼ੇਸ਼ ਰਿਪੋਰਟ।